ਨਾਮ ਸ਼ਮਸ਼ੇਰ ਸਿੰਘ ਹੈ ਜੀ, ਪਿੰਡ ਸਕੂਲ ਮੇਰਾ। ਅਸੀਂ ਇਸ ਇੰਟਰਲੋਕ ਟਾਇਲ ਦੀ ਫੈਕਟਰੀ ਲਗਾਈ ਹੋਈ ਆ। ਬਾਰਾਂ ਤੇਰਾਂ ਬੰਦੇ ਮੇਰੇ ਲਈ ਕੰਮ ਕਰਦੇ ਨੇ, ਆਪਣਾ ਰੁਜ਼ਗਾਰ ਤੋਰਿਆ ਹੋਇਆ ਜੀ। ਅਸੀਂ ਬੈਂਚ, ਜਾਲੀਆਂ, ਪਿੱਲਰ, ਵੱਖ ਵੱਖ ਤਰ੍ਹਾਂ ਦੀਆਂ ਇੰਟਰਲੋਕ ਟਾਈਲਾਂ, ਅੱਡੋ ਅੱਡ ਡਿਜ਼ਾਈਨਾਂ ਦੀਆਂ ਸਾਰੀਆਂ ਵੇਚਦੇ, ਵਧੀਆ ਬਣਾਉਂਦੇ ਜੀ। ਸਾਡੇ ਲਈ ਬਹੁਤ ਆਰਡਰ ਨੇ ਵਾਹਿਗੁਰੂ ਦੀ ਕਿਰਪਾ ਨਾਲ। ਠੀਕ ਆ ਜੀ, ਅਸੀਂ ਵਧੀਆ ਮਟੀਰੀਅਲ ਵਰਤ ਕੇ ਵਧੀਆ ਕੰਮ ਕਰ ਰਹੇ ਹਾਂ ਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਵੈਸੇ ਉਰੇ ਸਾਨੂੰ ਕੰਮ ਕਰੇ ਨੂੰ ਦੋ ਤਿੰਨ ਤਿੰਨ ਕੇ ਮਹੀਨੇ ਹੋਏ ਨੇ। ਪਹਿਲਾਂ ਸਾਡੀ ਇੰਟਰਲੋਕ ਟਾਇਲ ਸ਼ੀਟ ਵਾਲੇ ਦੀ ਜੀ ਫੈਕਟਰੀ ਦੀ, ਉਸ ਤੋਂ ਬਾਅਦ ਅਸੀਂ ਉਰੇ ਸ਼ਿਫਟ ਕਰੀ ਆ ਰੋਡ ਦੇ ਉੱਤੇ।
ਕੀ ਕੀ ਚੀਜ਼ਾਂ ਬਣਾ ਰਹੇ ਹੋ?
ਅਸੀਂ ਇੰਟਰਲੋਕ ਟਾਇਲ ਬਣਾਉਂਦੇ ਜੀ, ਅੱਡੋ ਅੱਡ ਡਿਜ਼ਾਈਨਾਂ ਦੀਆਂ, ਬੈਂਚ ਨੇ ਜੀ, ਪਿੱਲਰ, ਜਾਲੀਆਂ ਨੇ ਜੀ, ਪਿੱਲਰ ਨੇ, ਕਰਬ ਚੈਨਲ, ਜੋ ਸਾਨੂੰ ਆਰਡਰ ਮਿਲਦਾ ਜੀ ਅਸੀਂ ਉਹ ਬਣਵਾਉਂਦੇ ਹਾਂ।
ਇਹ ਤੁਹਾਡਾ ਐਡਰੈਸ ਕੀ ਹੈ?
ਇਹ ਮਾਲੇਰਕੋਟਲਾ ਰੋਡ ਹਰੀਗੜ੍ਹ ਹੈ ਜੀ ਪਿੰਡ, ਅਹ ਢੀਂਗੀ ਤੋਂ ਤਿੰਨ ਕਿਲੋਮੀਟਰ ਹੈ ਜੀ, ਇੱਥੋਂ ਗਲਵੱਟੀ ਤੋਂ ਸਾਰਾ ਦੋ ਕਿਲੋਮੀਟਰ ਹੈ ਜੀ। ਰੋਡ ਦੇ ਉੱਤੇ ਫੈਕਟਰੀ ਹੈ ਜੀ ਇਹ।
ਕੀ ਮੈਸੇਜ ਦੇਣਾ ਲੋਕਾਂ ਨੂੰ?
ਲੋਕਾਂ ਨੂੰ ਇਹੀ ਹੈ ਜੀ, ਵੱਧ ਤੋਂ ਵੱਧ ਆਪਣੇ ਘਰਾਂ 'ਚ ਟਾਇਲ ਲਾਓ, ਟਾਇਲ ਵਧੀਆ ਟਾਇਲ ਹੈ ਜੀ, ਕੋਈ ਇਹਦਾ ਲਾਂਭਾ ਨਹੀਂ ਜੀ, ਨਾਲੇ ਬੈਨੀਫਿਟ ਆ, ਸਸਤੀ ਆ ਜੋ ਫਰਸ਼ ਨੂੰ ਵਧੀਆ ਕੰਮ।
ਮੋਬਾਈਲ ਨੰਬਰ ਦੱਸ ਦਿਓ ਆਪਣਾ।
Double nine one four one ਜੀ two six three zero eight mobile number ਹੈ ਜੀ। ਆ ਕੇ ਟਾਇਲ ਦੇਖੋ, ਵਧੀਆ ਟਾਇਲ ਹੈ ਜੀ, ਵਧੀਆ ਕਲਰ 'ਚ ਅਸੀਂ ਤਿਆਰ ਕਰਕੇ, ਵਧੀਆ ਡਿਜ਼ਾਈਨਾਂ 'ਚ ਤਿਆਰ ਕਰਕੇ ਟਾਇਲ ਦਿੰਦੇ ਹਾਂ ਜੀ।